ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਰਹੀ ਹੈ ਜੀ।
ਇਹ ਅੱਗੇ ਕਿਸੇ ਪਿੰਡ ਨੂੰ ਜਾਂਦਾ, ਚੌਵੀ ਘੰਟੇ ਲਾਈਨ ਦੀ ਸਪਲਾਈ ਵੀ ਹੈਗੀ ਆ।
ਠੀਕ ਹੈ ਜੀ। ਇਹਦੇ ਵਿੱਚ ਕੋਈ ਦਰਖਤ, ਖੰਭਾ?
ਠੀਕ ਹੈ ਜੀ। ਨਾ ਜੀ ਨਾ, ਇਹਦੇ ਵਿੱਚ ਦੇਖੋ ਪੂਰਾ ਕਮਰਸ਼ੀਅਲ ਆ, ਕੋਈ ਖੰਭਾ ਨਹੀਂ, ਕੋਈ ਮਤਲਬ ਤਾਰ ਨਹੀਂ ਹੈਗੀ, ਕਿਸੇ ਪ੍ਰਕਾਰ ਦਾ ਨਹੀਂ। ਦਸ ਕਨਾਲਾ ਵਾਹਣ ਆ ਲਗਭਗ, ਤਕਸੀਮ ਟੱਕ ਆ, ਕਿੱਲੇ ਵਾਹੀ ਦੀ ਫਰੰਟ ਆ।
ਠੀਕ ਹੈ ਜੀ। ਠੀਕ ਹੈ ਜੀ।
ਦੇਖੋ ਇਹ ਹਾਈਵੇ ਰੋਡ ਆ, ਪੂਰਾ ਹਾਈਵੇ ਰੋਡ ਚੱਲਦਾ ਇਹ ਬਰਨਾਲੇ ਤੋਂ ਮੋਗਾ ਹਾਈਵੇ ਰੋਡ।
ਠੀਕ ਹੈ ਜੀ। ਠੀਕ ਹੈ ਜੀ। ਇਹ ਮੋਗਾ ਬਰਨਾਲਾ ਹਾਈਵੇ ਰੋਡ ਦੇ ਉੱਤੇ ਸਵਾ ਕਿੱਲਾ ਮੇ ਸਵਾ ਕਿੱਲੇ ਦਾ ਹੀ ਫਰੰਟ ਆ ਜੀ, ਤੇ ਨਾ ਕੋਈ ਦਰਖਤ ਹੈ ਤੇ ਨਾ ਇਹਦੇ ਵਿੱਚ ਕੋਈ ਖੰਭਾ ਹੈਗਾ, ਤੇ ਚੌਵੀ ਘੰਟੇ ਵਾਲੀ ਲਾਈਟ ਜਾ ਰਹੀ ਹੈਗੀ, ਤੇ ਨਾਲ ਦੀ ਤਿੰਨ ਕਰਮਾ ਰਸਤਾ ਤਕਸੀਮ ਵਾਹਣ, ਬਿਲਕੁਲ ਪੂਰਾ ਕੋਕਾ ਪੀਸ ਹੈ ਜੀ ਫਿਰ ਤਾਂ ਇਹ।
ਠੀਕ, ਹਾਂਜੀ। ਇਹ ਦੇਖੋ ਇਹਦੀ ਕਣਕ ਆ ਜਿਹੜੀ ਇਹ ਅਲੱਗ-ਅਲੱਗ ਹੈਗੀ। ਹਾਂਜੀ ਹਾਂਜੀ ਹਾਂਜੀ, ਹਾਂ ਬਿਲਕੁਲ ਜੀ ਬਿਲਕੁਲ।
ਚਲੋ ਠੀਕ ਹੈ ਜੀ। ਫਿਰ ਇਹ ਤੁਹਾਡੇ ਨਾਲ ਕਿਹੜੇ ਨੰਬਰ ਤੇ ਕਨੈਕਟ ਕਰਨ ਕਰਨ
ਮੇਰੇ ਨਾਲ ਸੰਪਰਕ ਕਰ ਸਕਦਾ ਜੀ ਅਠਾਨਵੇਂ ਇੱਕ ਸੌ ਇਕਵੰਜਾ ਉਨਾਸੀ ਪੰਜ ਸੌ ਬਿਆਲੀ ਤੇ। ਜੇ ਕੋਈ ਵੀ ਵੀਰ ਸੰਪਰਕ ਕਰਨਾ ਚਾਹੁੰਦਾ ਮੇਰੇ ਨਾਲ ਅਠਾਨਵੇਂ ਇੱਕ ਸੌ ਇਕਵੰਜਾ ਉਨਾਸੀ ਪੰਜ ਸੌ ਬਿਆਲੀ ਨੰਬਰ ਤੇ ਮੇਰੇ ਨਾਲ ਸੰਪਰਕ ਕਰ ਸਕਦਾ।
ਤੁਸੀਂ ਇਹ ਸੇਲ ਕਰ ਰਹੇ ਹੋ?
ਹਾਂਜੀ, ਸੇਲ ਕਰ ਰਹੇ ਜੀ।
ਠੀਕ ਹੈ ਜੀ, ਠੀਕ, ਓਕੇ।
ਧੰਨਵਾਦ।
ਟਰਾਲੀ ਵਿਕਾਊ ਹੈ ਜੀ। ਟਰਾਲੀ ਦਾ ਸਾਈਜ਼ ਹੈ ਸੋਲਾਂ ਬਾਏ ਸੱਤ, ਟਾਟਾ ਸੇਲ ਦੀ ਬਣੀ ਹੈ ਜੀ। ਰੇਲ ਦਾ ਧੁਰਾ, ਦਸ ਨਟੀ ਹੱਬ, ਪੰਜ ਐਮ ਐਮ ਫਰਸ਼, ਹੈਵੀ ਚਾਦਰ, ਪਲਾਜ਼ਮਾ ਕਟਿੰਗ ਬੈੱਡ, ਸੱਠ ਪਰਸੈਂਟ ਟਾਇਰ ਨੇ। ਜਲੰਧਰ ਦੀ ਬਣੀ ਹੈ, ਏਰੀਆ ਅੰਮ੍ਰਿਤਸਰ ਹੈ ਜੀ। ਰੇਟ ਦੀ ਗੱਲ ਕਰੀਏ ਤਾਂ ਦੋ ਲੱਖ ਨੱਬੇ ਹਜ਼ਾਰ, ਦੋ ਲੱਖ ਨੱਬੇ ਹਜ਼ਾਰ ਰੁਪਏ ਰੇਟ ਰੱਖੇ ਗਿਆ ਜੀ। ਬਾਕੀ ਨੰਬਰ ਨੋਟ ਕਰ ਲਓ, ਪਚਾਨਵੇਂ ਇੱਕ ਸੌ ਛਿਹੱਤਰ ਪਚਵੰਜਾ ਇੱਕ ਸੌ ਪਝੱਤਰ, ਪਚਾਨਵੇਂ ਇੱਕ ਸੌ ਛਿਹੱਤਰ ਪਚਵੰਜਾ ਇੱਕ ਸੌ ਪਝੱਤਰ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੋਲਾਂ ਬਾਏ ਸੱਤ ਦੀ ਟਰਾਲੀ ਹੈ ਜਿਹੜੀ ਤੁਸੀਂ ਦੋ ਲੱਖ ਨੱਬੇ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ, ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ। ਕੁਬੋਟਾ ਕੰਪਨੀ ਦੀ ਝੋਨਾ ਲਾਉਣ ਵਾਲੀ ਮਸ਼ੀਨ ਵਿਕਾਊ ਆ, ਦੋ ਹਜ਼ਾਰ ਉੱਨੀ ਮਾਡਲ, ਛੇ ਸੌ ਘੰਟਾ ਚੱਲੀ, ਪਿੰਡ ਸ਼ੇਖਾਂ ਕਲਾਂ ਬਰਨਾਲਾ, ਪਿੰਡ ਸ਼ੇਖਾਂ ਕਲਾਂ ਬਰਨਾਲਾ ਜੀ, ਛੇ ਸੌ ਘੰਟਾ ਚੱਲੀ ਹੈ ਜੀ। ਕੁਬੋਟਾ ਕੰਪਨੀ ਦੀ ਝੋਨਾ ਲਾਉਣ ਵਾਲੀ ਮਸ਼ੀਨ ਵਿਕਾਊ ਆ, ਦੋ ਹਜ਼ਾਰ ਉੱਨੀ ਮਾਡਲ ਹੈ ਜੀ। ਇਕਿਆਸੀ ਚਾਰ ਸੌ ਉਣਹੱਤਰ ਤਰਵੰਜਾ ਨੌ ਸੌ ਉਨੱਤੀ, ਇਸ ਨੰਬਰ ਤੇ ਫੋਨ ਕਰਕੇ ਕੁਬੋਟਾ ਕੰਪਨੀ ਦੀ ਝੋਨਾ ਲਾਉਣ ਵਾਲੀ ਮਸ਼ੀਨ ਦੋ ਹਜ਼ਾਰ ਉੱਨੀ ਮਾਡਲ, ਛੇ ਸੌ ਘੰਟਾ ਚੱਲੀ ਜਿਹੜੀ ਤੁਸੀਂ ਇਹ ਰੇਟ ਵਗੈਰਾ ਪੁੱਛ ਕੇ ਤੁਸੀਂ ਖਰੀਦ ਸਕਦੇ ਹੋ, ਕਿਉਂਕਿ ਰੇਟ ਇਸ ਵੀਰ ਨੇ ਦੱਸਿਆ ਨਹੀਂ ਜੀ। ਆਸ਼ਾ ਟਰੈਕਟਰ ਵਿਕਾਊ ਆ। ਸਭ ਤੋਂ ਪਹਿਲਾਂ ਤੁਸੀਂ ਟਰੈਕਟਰ ਦੀ ਕੰਡੀਸ਼ਨ ਦੇਖ ਸਕਦੇ ਹੋ। ਇਸ ਵੀਰ ਨੇ ਬਹੁਤ ਸੋਹਣੀ ਤੇ ਵਧੀਆ ਵੀਡੀਓ ਬਣਾ ਕੇ ਭੇਜੀ ਹੈ ਜੀ। ਉੱਨੀ ਸੌ ਇਕਾਨਵੇਂ ਮਾਡਲ ਹੈ, ਇੱਕ ਲੱਖ ਰੁਪਏ ਰੇਟ ਰੱਖੀ ਗਿਆ। ਇੰਜਨ ਗੇਅਰ ਦੀ ਓਕੇ ਹੈ, ਗਰਾਰੀ ਵਾਲਾ ਹੈਂਡਲ ਹੈ ਜੀ। ਏਰੀਆ ਵੱਡਾ ਗੁੜਾ, ਕਾਲਿਆਂ ਵਾਲੀ, ਸਿਰਸਾ, ਹਰਿਆਣਾ। ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਨੋਟ ਕਰ ਲਓ, ਅਠਾਸੀ ਇੱਕ ਸੌ ਸੱਠ ਤੀਹ ਡਬਲ ਜ਼ੀਰੋ ਛੇ। ਇਸ ਨੰਬਰ ਤੇ ਫੋਨ ਕਰਕੇ ਆਸ਼ਾ ਟਰੈਕਟਰ ਇਕਾਨਵੇਂ ਮਾਡਲ ਇੱਕ ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਬਾਕੀ ਵੀਡੀਓ 'ਚ ਦੇਖ ਲਿਓ ਜੀ, ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ।
ਟਰਾਲੀ ਵਿਕਾਊ ਹੈ ਜੀ। ਟਰਾਲੀ ਦਾ ਸਾਈਜ਼ ਹੈ ਤੇਰਾਂ ਬਾਏ ਛੇ ਪੁਆਇੰਟ ਪੰਜ, ਇੱਕ ਲੱਖ ਵੀਹ ਹਜ਼ਾਰ ਰੁਪਏ ਰੇਟ ਰੱਖੀ ਗਈ ਹੈ ਜੀ। ਏਰੀਆ ਗੰਡੀ ਪਿੰਡ ਤਰਨਤਾਰਨ। ਅਠਾਨਵੇਂ ਪੰਜ ਸੌ ਇਕਵੰਜਾ ਸੱਤਰ ਇੱਕ ਸੌ ਚੌਂਤੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲੀ ਹੈ ਜਿਹੜੀ ਤੇਰਾਂ ਬਾਈ ਛੇ ਪੁਆਇੰਟ ਪੰਜ ਦੀ ਇੱਕ ਲੱਖ ਵੀਹ ਹਜ਼ਾਰ ਰੁਪਏ ਚ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹਨਾਂ ਵੀਰਾਂ ਭੈਣਾਂ ਨੂੰ ਬੇਨਤੀ ਹੈ ਕਿ ਲਾਲ ਰੰਗ ਦੇ ਬਟਨ ਨੂੰ ਦਬਾ ਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਹੀ ਦਬਾਓ ਬੈਲ ਆਈਕਨ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਡੇ ਕੋਲ ਪਹੁੰਚ ਸਕੇ। ਨਿਊ ਹੀਰਾ ਕੰਬਾਈਨ ਵਿਕਾਊ ਹੈ ਜੀ, ਦੋ ਹਜ਼ਾਰ ਚੌਦਾਂ ਮਾਡਲ, ਨੌਂ ਲੱਖ ਪੰਜਾਹ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਏਰੀਆ ਮੰਡੀ ਡੱਬ ਵਾਲੀ। ਬਾਕੀ ਓਕੇ ਕੰਡੀਸ਼ਨ ਦੀ ਹੈ, ਤੁਸੀਂ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ ਜੀ। ਮਾਲਕ ਵੀਰ ਨੇ ਫੁੱਲ ਗਾਰੰਟੀ ਦਿੱਤੀ ਹੈ। ਸਾਢੇ ਨੌਂ ਲੱਖ ਰੁਪਏ ਰੇਟ ਰੱਖੇ ਗਏ। ਨਿਊ ਹੀਰਾ ਕੰਬਾਈਨ ਵਿਕਾਊ ਹੈ। ਨੱਬੇ ਚਾਰ ਸੌ ਚੌਦਾਂ ਬਿਆਲੀ ਇੱਕ ਸੌ ਸੱਠ, ਨੱਬੇ ਚਾਰ ਸੌ ਚੌਦਾਂ ਬਿਆਲੀ ਇੱਕ ਸੌ ਸੱਠ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਨਿਊ ਹੀਰਾ ਕੰਬਾਈਨ ਨੌਂ ਲੱਖ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਇਸ ਨੂੰ ਤੁਸੀਂ ਖਰੀਦ ਸਕਦੇ ਹੋ ਨੰਬਰ ਤੇ ਕਾਲ ਕਰਕੇ। ਇੱਕ ਕਨਾਲ ਜ਼ਮੀਨ ਵਿਕਾਊ ਹੈ ਜੀ, ਪਿੰਡ ਪੂਨੀਆ ਜਿੰਮ ਦੇ ਨਾਲ, ਗੋਸਲਾ ਰੋਡ ਬੰਗਾ ਤੋਂ, ਐਸਵੀਐਸ ਨਗਰ, ਰੇਟ ਹੈ ਸੋਲਾਂ ਲੱਖ ਰੁਪਏ। ਇੱਕ ਕਨਾਲ ਜ਼ਮੀਨ ਵਿਕਾਊ ਹੈ, ਪਿੰਡ ਪੂਨੀਆ ਜਿੰਮ ਦੇ ਨਾਲ, ਕੌਂਸਲਾ ਰੋਡ ਬੰਗਾ ਤੋਂ, ਐਸਵੀਐਸ ਨਗਰ, ਰੇਟ ਹੈ ਸੋਲਾਂ ਲੱਖ ਰੁਪਏ। ਬਾਕੀ ਇਸ ਵੀਰ ਨੇ ਵੀਡੀਓ ਬਣਾ ਕੇ ਭੇਜੀ ਹੋਈ ਹੈ, ਤੁਸੀਂ ਲੋਕੇਸ਼ਨ, ਰਾਸਤਾ ਸਾਰਾ ਕੁਝ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਜੀ। ਤੇ ਨੰਬਰ ਨੋਟ ਕਰ ਲਓ, ਛਿਆਨਵੇਂ ਅੱਠ ਸੌ ਅੱਠ ਬਾਈ ਛੇ ਸੌ ਸਤਵੰਜਾ, ਛਿਆਨਵੇਂ ਅੱਠ ਸੌ ਅੱਠ ਬਾਈ ਛੇ ਸੌ ਸਤਵੰਜਾ। ਇਸ ਨੰਬਰ ਤੇ ਫੋਨ ਕਰਕੇ ਇੱਕ ਕਨਾਲ ਜ਼ਮੀਨ ਹੈ ਜਿਹੜੀ ਤੁਸੀਂ ਸੋਲਾਂ ਲੱਖ ਨੂੰ ਖਰੀਦ ਸਕਦੇ ਹੋ। ਚੌਦਾਂ ਛੇ ਅਠਾਈ ਦੇ ਟਾਇਰ ਵਿਕਾਊ ਨੇ, ਚੌਦਾਂ ਛੇ ਅਠਾਈ ਦੇ ਵਿਕਾਊ ਨੇ ਟਾਇਰ, ਸੱਤਰ ਪਰਸੈਂਟ ਨੇ, ਪੈਂਤੀ ਹਜ਼ਾਰ ਰੁਪਏ ਰੇਟ ਰੱਖੇ ਗਿਆ ਜੀ। ਏਰੀਆ ਮੰਡੀ ਡੱਬ ਵਾਲੀ ਸਿਰਸਾ, ਏਰੀਆ ਜੀ ਮੰਡੀ ਡੱਬ ਵਾਲੀ ਸਿਰਸਾ, ਸੱਤਰ ਪਰਸੈਂਟ ਟਾਇਰ ਨੇ, ਚੌਦਾਂ ਛੇ ਅਠਾਈ ਦੇ ਟਾਇਰ ਵਿਕਾਊ ਨੇ ਜੀ। ਬਿਆਸੀ ਦੋ ਸੌ ਅਠਾਰਾਂ ਉਣਹੱਤਰ ਛੇ ਸੌ ਚੌਂਤੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਾਇਰ ਨੇ ਜਿਹੜੇ ਖਰੀਦ ਸਕਦੇ ਹੋ। ਗੱਠਾਂ ਬੰਨਣ ਵਾਲੀ ਮਸ਼ੀਨ ਵਿਕਾਊ ਹੈ ਜੀ, ਸੌ ਕਿਲੋ ਦੀ ਗੱਠ ਬਣਦੀ ਹੈ। ਇੱਕ ਇਸ ਵੀਰ ਕੋਲੇ ਦੋ ਟਰੈਕਟਰ ਵਿਕਾਊ ਨੇ, ਲੋਡਰ ਵਾਲੇ ਟਰੈਕਟਰ ਨੇ ਜੀ ਇਹ। ਏਰੀਆ ਪਿੰਡ ਕਾਚਰ ਜੀਰਾ ਤੇ ਨੰਬਰ ਵੀਰ ਦੇ ਦਿੱਤੇ ਹੋਏ ਨੇ, ਦੋ ਨੰਬਰ ਨੇ, ਨੋਟ ਕਰ ਲਓ ਜੀ। ਇਹਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ ਜੀ। ਤਿਰਾਸੀ ਛੇ ਸੌ ਤਿੰਨ ਇਕਹੱਤਰ ਇੱਕ ਸੌ ਛਿਆਹਠ ਦੂਜਾ ਨੰਬਰ ਹੈ ਜੀ, ਅਠਾਨਵੇਂ ਇੱਕ ਸੌ ਤਰਤਾਲੀ ਜ਼ੀਰੋ ਜ਼ੀਰੋ ਇੱਕ ਸੌ ਬਾਈ। ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਗੱਠਾਂ ਬੰਨਣ ਵਾਲੀ ਮਸ਼ੀਨ, ਦੋ ਲੋਡਰ ਵਾਲੇ ਟਰੈਕਟਰ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਜੋ ਕਿ ਵੀਡੀਓ ਥੱਲੇ ਹਮੇਸ਼ਾ ਚੱਲਦਾ ਰਹਿੰਦਾ ਹੈ। ਇਹ ਚੈਨਲ ਦਾ WhatsApp number ਹੈ। ਇਸ ਨੰਬਰ ਤੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾ ਸਕਦੇ ਹੋ, ਚਾਹੇ ਤੁਸੀਂ ਬਿਜ਼ਨਸ ਦੀ ਜਾਂ ਕੁਝ ਵੀ ਤੁਹਾਡਾ ਕੋਈ ਵੀ ਚੀਜ਼ ਸੇਲ ਕਰਨ ਵਾਲੀ, ਜ਼ਮੀਨ, ਪਲਾਟ, ਕੋਠੀਆਂ, ਘਰ, ਤਾਂ ਇਹ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ।
ਅੱਸੀ ਕਿੱਲੇ ਜ਼ਮੀਨ ਵਿਕਾਊ ਹੈ ਜੀ, ਪੰਦਰਾਂ ਮੋਟਰਾਂ ਨੇ, ਪੈਂਤੀ ਲੱਖ ਰੁਪਇਆ ਕਿੱਲੇ ਦਾ ਰੇਟ ਰੱਖਿਆ ਗਿਆ ਜੀ। ਸਾਰੀਆਂ ਫਸਲਾਂ ਹੁੰਦੀਆਂ ਨੇ, ਕਣਕ, ਝੋਨਾ, ਗੰਨਾ, ਸਾਰੀਆਂ ਫਸਲਾਂ ਹੁੰਦੀਆਂ ਨੇ ਜੀ। ਅੱਸੀ ਕਿੱਲੇ ਜ਼ਮੀਨ ਹੈ ਜੀ, ਪੰਦਰਾਂ ਮੋਟਰਾਂ ਲੱਗੀਆਂ ਹੋਣੇ, ਪੈਂਤੀ ਲੱਖ ਦੇ ਹਿਸਾਬ ਨਾਲ ਤੁਸੀਂ ਖਰੀਦ ਸਕਦੇ ਹੋ। ਪੈਂਤੀ ਲੱਖ ਰੁਪਏ ਕਿੱਲੇ ਦਾ ਰੇਟ ਰੱਖਿਆ ਗਿਆ ਜੀ। ਏਰੀਆ ਗੋਂਡਾ, ਉੱਤਰ ਪ੍ਰਦੇਸ਼। ਅਯੋਧਿਆ ਤੋਂ ਜੀ ਇਹ ਪੈਂਤੀ ਕਿਲੋਮੀਟਰ ਦੂਰੀ ਤੇ ਹੈ। ਅਯੋਧਿਆ ਮੰਦਿਰ ਜਿਹੜਾ ਰਾਮ ਮੰਦਿਰ ਹੈਗਾ, ਉਹ ਤੋਂ ਪੈਂਤੀ ਕਿਲੋਮੀਟਰ ਇਹ ਦੂਰ ਹੈ ਜੀ। ਤੇ ਬਾਕੀ ਨੰਬਰ ਦਿੱਤੇ ਹੋਏ ਨੇ, ਇਹਨਾਂ ਨੰਬਰਾਂ ਤੇ ਫੋਨ ਕਰਕੇ ਸਾਰੀ ਜਾਣਕਾਰੀ ਦੇ ਨਾਲ ਤੁਸੀਂ ਖਰੀਦ ਸਕਦੇ ਹੋ, ਜਾ ਕੇ ਚੈੱਕ ਕਰ ਸਕਦੇ ਹੋ। ਅਠੱਤਰ ਜ਼ੀਰੋ ਦੋ ਇਕਾਨਵੇਂ ਚਾਰ ਸੌ ਇਕਿਆਸੀ ਦੂਜਾ ਨੰਬਰ ਹੈ ਜੀ, ਉਨਾਸੀ ਜ਼ੀਰੋ ਪੰਜਾਹ ਜ਼ੀਰੋ ਸਤਾਈ ਜ਼ੀਰੋ ਤਿੰਨ ਤੀਜਾ ਨੰਬਰ ਹੈ ਜੀ, ਅਠੱਤਰ ਨੌ ਸੌ ਇਕਹੱਤਰ ਚੁਰਾਸੀ ਦੋ ਸੌ ਪਚਾਨਵੇਂ। ਇਹਨਾਂ ਤਿੰਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਅੱਸੀ ਕਿੱਲੇ ਜ਼ਮੀਨ ਪੈਂਤੀ ਲੱਖ ਨੂੰ ਕਿੱਲੇ ਦੇ ਹਿਸਾਬ ਨਾਲ ਤੁਸੀਂ ਖਰੀਦ ਸਕਦੇ। ਜ਼ਮੀਨ ਦੀ ਲੋਕੇਸ਼ਨ ਇੱਕ ਵਾਰ ਫਿਰ ਨੋਟ ਕਰ ਲਓ, ਏਰੀਆ ਗੋਂਡਾ, ਉੱਤਰ ਪ੍ਰਦੇਸ਼, ਅਯੋਧਿਆ ਮੰਦਿਰ ਤੋਂ ਪੈਂਤੀ ਕਿਲੋਮੀਟਰ ਦੂਰੀ ਤੇ ਇਹ ਜ਼ਮੀਨ ਹੈ ਜੀ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਆ ਕਰੋ, ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਜਿਹੜੇ ਵੀ ਵੀਡੀਓ ਨੂੰ ਸ਼ੇਅਰ ਕਰਦੇ ਨੇ, ਕਮੈਂਟ ਬਹੁਤ ਸੋਹਣੇ ਕਰਦੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜੇ ਵੀਡੀਓ ਪਸੰਦ ਆਈ, ਅੱਗੇ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ ਜੀ। ਤੇ ਵੀਰਾਂ ਨੂੰ ਬੇਨਤੀ ਹੈ ਜੀ, ਤੁਸੀਂ ਜੇਕਰ ਕੋਈ ਵੀ ਚੀਜ਼ ਖਰੀਦਣ ਜਾਓਗੇ, ਟਰੈਕਟਰ ਮੇਲਾ ਚੈਨਲ ਤੋਂ ਵੇਖੀ ਹੋਵੇ, ਚਾਹੇ ਤੁਸੀਂ ਫੇਸਬੁੱਕ ਪੇਜ ਖੇਤੀ ਖਬਰ ਤੋਂ ਵੇਖੀ ਹੋਵੇ, ਤਾਂ ਤੁਸੀਂ ਜੇਕਰ ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਜਾਓਗੇ, ਚੈਨਲ ਦਾ ਨਾਮ ਲੈ ਕੇ ਜਾਓਗੇ, ਤਾਂ ਤੁਹਾਨੂੰ ਵੱਧ ਤੋਂ ਵੱਧ ਡਿਸਕਾਊਂਟ ਦਿੱਤਾ ਜਾਊਗਾ ਜੀ। ਵੀਰਾਂ ਨੂੰ ਬੇਨਤੀ ਹੈ, ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਜਾਓਗੇ ਖਰੀਦਣ ਦੇ ਲਈ ਤਾਂ ਤੁਹਾਨੂੰ ਪੂਰਾ ਫੁੱਲ ਡਿਸਕਾਊਂਟ ਦਿੱਤਾ ਜਾਊਗਾ ਜੀ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ, ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ। ਐਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।